Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾਂ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਇਸ ਪਾਵਨ ਸ਼ਬਦ ਵਿੱਚ ਪਹਿਲਾਂ ਸੰਸਾਰ ਦੇ ਪਦਾਰਥਾਂ ਵਿੱਚ ਫਸੇ ਹੋਏ ਜੀਵਾਂ ਦੀ ਹਾਲਤ ਕਥਨ ਕਰਦੇ ਹਨ ਕਿ ਕਿਸੇ ਵੀ ਯਤਨ ਕਰਕੇ ਇਹਨਾਂ ਦੇ ਅੰਦਰੋਂ ਮਾਇਆ ਪਦਾਰਥਾਂ ਦੇ ਇਕੱਤਰ ਕਰਨ ਦੀ ਤ੍ਰਿਸ਼ਨਾ ਦੀ ਨਿਵਰਤੀ ਨਹੀਂ ਹੁੰਦੀ, ਅਤੇ ਅਖੀਰ ਵਿੱਚ ਤ੍ਰਿਸ਼ਨਾ ਦੀ ਨਿਵਰਤੀ ਬਾਬਤ ਦੱਸਣਗੇ ਕਿ ਸਿੱਖ ਸੰਗਤ ਨਾਲ ਮਿਲ ਕੇ ਪਰਮੇਸ਼ਰ ਦਾ ਭਜਨ ਕਰਨ ਨਾਲ ਇਹ ਤ੍ਰਿਸ਼ਨਾ ਦੀ ਨਿਵਰਤੀ ਹੋ ਜਾਂਦੀ ਹੈ ਤੇ ਹੋਈ ਹੈ। ਸੋ ਇਸ ਦੇ ਅਰਥ ਰਹਾਉ ਵਾਲੀ ਪੰਕਤੀ ਤੋਂ ਆਪਾਂ ਆਰੰਭ ਕਰਾਂਗੇ। ਵਿਖਿਆ ਮਹਿ ਕਿਨਹੀ ਤ੍ਰਿਪਤ ਨ ਪਾਈ। ਵਿਖਿਆ ਮਾਇਆ ਨੂੰ ਇਕੱਤਰ ਕਰਨ ਵਿੱਚ ਕਿਸੇ ਨੇ ਵੀ ਤ੍ਰਿਪਤੀ ਨਹੀਂ ਪਾਉਣਾ ਕੀਤੀ। ਵਿਖਿਆ ਵਿਸ਼ਿਆਂ ਦੀ ਕੁਸੰਗਤ ਵਿੱਚ ਜਾ ਕੇ ਕਿਸੇ ਦੇ ਵੀ ਹਿਰਦੇ ਨੇ ਤ੍ਰਿਪਤੀ ਨਹੀਂ ਪਾਉਣਾ ਕੀਤੀ। ਸੋ ਸ਼ਬਦ ਪ੍ਰਾਰੰਭ ਹੁੰਦਾ ਹੈ, ਵੱਡੇ ਵੱਡੇ ਰਾਜਨ ਅਰ ਭੂਮਨ ਤਾਕੀ ਤ੍ਰਿਸ਼ਨ ਨ ਬੂਝੀ। ਜੋ ਬੜੇ ਵੱਡੇ ਵੱਡੇ ਉੱਚੇ ਮਰਤਬੇ ਵਾਲੇ ਰਾਜ ਦੇ ਮਾਲਕ ਰਾਵਣ ਵਰਗੇ ਆਦਿਕ ਅਰ ਅਤੇ ਭੂਮਨ ਜ਼ਮੀਨਾਂ ਦੇ ਮਾਲਕ, ਜ਼ਿਮੀਂਦਾਰ ਜਗੀਰਾਂ ਦੇ ਮਾਲਕ ਭਾਵ ਜਗੀਰਦਾਰ ਹੋਏ ਹਨ, ਉਹਨਾਂ ਦੀ ਵੀ ਧਰਤੀ ਤੇ ਰਾਜ ਕਰਕੇ ਤ੍ਰਿਸ਼ਨਾ ਬੁਝੀ ਭਾਵ ਨਿਵਰਤ ਨਹੀਂ ਹੋਈ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨ ਸੂਝੀ। ਜਿਵੇਂ ਨਸ਼ਈ ਪੁਰਖ ਨਸ਼ੇ ਦੇ ਵਿੱਚ ਮਗਨ ਹੋ ਕੇ ਕਮਲੇ ਹੋ ਜਾਂਦੇ ਹਨ ਤੇ ਅਮਲ ਦੀ ਲੋਰ ਵਿੱਚ ਲੋਚਨ ਅੱਖਾਂ ਨਾਲ ਕੁਝ ਸੁੱਝਦਾ ਨਹੀਂ ਹੁੰਦਾ, ਇਸੇ ਪ੍ਰਕਾਰ ਲਾਲਚੀ ਪੁਰਖ ਮਾਇਆ ਦੇ ਰੰਗ ਪ੍ਰੇਮ ਵਿੱਚ ਮਸਤ ਹੋ ਕੇ ਮਾਇਆ ਵਿੱਚ ਹੀ ਖਚਿਤ ਹੋ ਰਹੇ ਆ, ਭਾਵ ਫਸੇ ਹੋਏ ਆ, ਅਤੇ ਉਹਨਾਂ ਨੂੰ ਮਨ ਬੁੱਧ ਰੂਪੀ ਲੋਚਨ ਨੇਤਰਾਂ ਨਾਲ ਲੋਕ ਪਰਲੋਕ ਦਾ ਕੁਝ ਵੀ ਗਿਆਨ ਸੁੱਝਦਾ ਨਹੀਂ। ਨੇਤਰਾਂ ਨਾਲ ਕੋਈ ਵੀ ਧਰਮ ਵਿਚਾਰ ਆਦਿ ਦਿਸਦਾ ਨਹੀਂ, ਭਾਵ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਨਹੀਂ ਹੈ। ਵਿਖਿਆ ਮਹਿ ਕਿਨਹੀ ਤ੍ਰਿਪਤ ਨ ਪਾਈ। ਹੇ ਭਾਈ, ਵਿਖਿਆ ਰੂਪੀ ਮਾਇਆ ਜ਼ਹਿਰ ਵਿੱਚ ਵਿਸ਼ਿਆਂ ਵਿੱਚ ਲੱਗ ਕੇ ਕਿਸੇ ਨੇ ਵੀ ਤ੍ਰਿਪਤੀ ਨਹੀਂ ਪਾਈ। ਜਿਉ ਪਾਵਕ ਈਦਨ ਨਹੀਂ ਧਰਾਪੈ, ਬਿਨ ਹਰ ਕਹਾ ਅਘਾਈ ਰਹਾਉ। ਜਿਵੇਂ ਪਾਵਕ ਅੱਗ ਲੱਖਾਂ ਕਰੋੜਾਂ ਈਂਧਨ ਲੱਕੜਾਂ ਬਾਲਣ ਦੇ ਭਾਰ ਨਾਲ ਨਹੀਂ ਨਾ ਰੱਜਦੀਆਂ, ਤਿਵੇਂ ਪਰਮੇਸ਼ਰ ਦੇ ਨਾਮ ਤੋਂ ਬਗੈਰ ਕਿੱਥੋਂ ਅਘਾਈ ਤ੍ਰਿਪਤੀ ਆਉਣੀ ਹੈ, ਭਾਵ ਕਿਤੋਂ ਵੀ ਰੱਜ ਨਹੀਂ ਆਉਂਦਾ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ।
ਤਾ ਕੀ ਮਿਟੈ ਨ ਭੂਖਾ। ਜਿਹੜੇ ਪੁਰਖ ਦਿਨ ਦਿਨ ਹਰ ਰੋਜ਼ ਦਿਨ ਬਦਿਨ ਬਹੁਤ ਪ੍ਰਕਾਰ ਦੇ ਵਿੰਜਨ ਮਿਸ਼ਟਾਨ ਸਲੂਣੇ ਭਾਵ ਸਵਾਦਲੇ ਭੋਜਨ ਕਰਦੇ ਆ, ਉਹਨਾਂ ਦੀ ਫੇਰ ਵੀ ਪਦਾਰਥਾਂ ਦੇ ਖਾਣ ਦੀ ਭੁੱਖ ਮਿਟਦੀ ਨਹੀਂ, ਸਗੋਂ ਹੋਰ ਵੱਧਦੀ ਹੈ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾ ਘੋਖਾ। ਪਾਤਸ਼ਾਹ ਫਰਮਾਉਂਦੇ ਆ, ਜਿਵੇਂ ਕੁੱਤਾ ਪਦਾਰਥਾਂ ਦੇ ਖਾਣ ਦੇ ਲੋਭ ਵਿੱਚ ਦੌੜਿਆ ਫਿਰਦਾ ਹੁੰਦਾ, ਇਸੇ ਪ੍ਰਕਾਰ ਤ੍ਰਿਸ਼ਨਾਲੂ ਪੁਰਖ ਸੁਆਨ ਕੁੱਤੇ ਦੀ ਨਿਆਈ ਤਰ੍ਹਾਂ ਉਦਮ ਯਤਨ ਕਰਦੇ ਹੋਏ ਮਾਇਕੀ ਪਦਾਰਥਾਂ ਦੇ ਮਗਰ ਦੌੜਦੇ ਫਿਰਦੇ ਆ ਅਤੇ ਚਾਰੇ ਕੁੰਟਾ ਦਿਸ਼ਾਵਾਂ ਵਿੱਚ ਪਦਾਰਥਾਂ ਨੂੰ ਘੋਖਾ ਖੋਜਦੇ ਰਹਿੰਦੇ ਆ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਿਹ ਜੋਹ ਨ ਚੂਕੈ। ਕਾਮਵੰਤ ਕਾਮ ਦੀ ਇੱਛਾ ਵਾਲੇ ਕਾਮੀ ਵਿਕਾਰੀ ਪੁਰਖਾਂ ਦਾ ਬਹੁਤ ਹੀ ਸੁੰਦਰ ਨਾਰੀ ਇਸਤਰੀ ਨੂੰ ਪਾ ਕੇ ਵੀ ਪਰਾਏ ਗ੍ਰਹਿ ਘਰਾਂ ਭਾਵ ਪਰਾਈ ਇਸਤਰੀਆਂ ਦੇ ਰੂਪਾਂ ਨੂੰ ਜੋ ਤੱਕਣਾ ਨਹੀਂ ਚੁੱਕਿਆ ਜਾਂਦਾ, ਭਾਵ ਫੇਰ ਵੀ ਮੰਦ ਦ੍ਰਿਸ਼ਟੀ ਨਾਲ ਪਰਾਈਆਂ ਇਸਤਰੀਆਂ ਵੱਲ ਤੱਕਦੇ ਆ, ਪਰਾਈਆਂ ਇਸਤਰੀਆਂ ਦੇ ਰੂਪਾਂ ਨੂੰ ਜੋ ਦੇਖਣ ਵੱਲੋਂ ਹਟਦੇ ਨਹੀਂ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਦਿਨ ਪ੍ਰਤ ਹਰ ਰੋਜ਼ ਵਿਕਾਰੀ ਪੁਰਖ ਵਿਸ਼ਿਆਂ ਨੂੰ ਭੋਗਣਾ ਕਰਦੇ ਹਨ ਅਤੇ ਫੇਰ ਪਸ਼ਚਾਤਾਪ ਕਰਦੇ ਹਨ ਕਿ ਨਰਕਾਂ ਵਿੱਚ ਤਪਦੇ ਥੰਮ੍ਹਾਂ ਨਾਲ ਲਾ ਕੇ ਤਪਾਏ ਜਾਵਾਂਗੇ। ਵਿਸ਼ਿਆਂ ਦੇ ਸੋਗ ਗਮ ਤੇ ਮਾਇਆ ਦੇ ਇਕੱਤਰ ਕਰਨ ਦੇ ਲੋਭ ਲਾਲਚ ਵਿੱਚ ਆਤਮਿਕ ਜੀਵਨ ਵੱਲੋਂ ਸੁੱਕਦੇ ਜਾਂਦੇ ਆ। ਭਾਵ ਜੇ ਵਿਸ਼ੇ ਨਾ ਪ੍ਰਾਪਤ ਹੋਣ ਤਾਂ ਸੋਗ ਵਿੱਚ ਸੁੱਕਦੇ ਰਹਿੰਦੇ ਅਤੇ ਜੇ ਵਿਸ਼ੇ ਪ੍ਰਾਪਤ ਹੋ ਜਾਣ ਤਾਂ ਫਿਰ ਲੋਭ ਦੇ ਵਿੱਚ ਲਲਕਾਰੇ ਮਾਰਦੇ ਆ। ਅੱਗੇ ਹੁਣ ਸਤਿਗੁਰੂ ਵਿਸ਼ਿਆਂ ਦੇ ਭੋਗਣ, ਪਦਾਰਥਾਂ ਦੇ ਜੋੜਨ ਵੱਲੋਂ ਤ੍ਰਿਪਤੀ ਬਾਬਤ ਕਥਨ ਕਰ ਰਹੇ ਆ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦਾ ਜੋ ਅਮੋਲਾ ਮੁੱਲ ਤੋਂ ਰਹਿਤ ਭਾਵ ਅਮੋਲਕ ਨਾਮ ਹੈ, ਇਹੋ ਹੀ ਏਕ ਕਹੀਏ ਇੱਕ ਅੰਮ੍ਰਿਤ ਦਾ ਨਿਧਾਨਾ ਖਜ਼ਾਨਾ ਹੈ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਗੁਰ ਸਤਿਗੁਰਾਂ ਤੋਂ ਉਪਦੇਸ਼ ਲੈ ਕੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਜਾਣਿਆ ਹੈ, ਉਹਨਾਂ ਸੰਤਨ ਮਹਾਤਮਾ ਜਨਾਂ ਦੇ ਹਿਰਦੇ ਵਿੱਚ ਸਹਿਜ ਗਿਆਨ ਕਰਕੇ ਸੁਖ ਸਰੂਪ ਬ੍ਰਹਮ ਦਾ ਆਨੰਦ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜੋ ਸੰਤ ਜਨਾਂ ਦੇ ਹਿਰਦੇ ਅੰਦਰ ਸਰੂਪ ਦੇ ਸਹਿਜ ਗਿਆਨ ਕਰਕੇ ਆਨੰਦ ਪ੍ਰਾਪਤ ਹੋਇਆ, ਉਹ ਆਨੰਦ ਸੰਤ ਜਨਾਂ ਨੇ ਗੁਰਾਂ ਦੁਆਰਾ ਨਾਮ ਜਪ ਕੇ ਹੀ ਜਾਣਿਆ ਹੈ।
ਧਨਾਸਰੀ ਮਹੱਲਾ ਪੰਜਵਾ। ਲਵੈ ਨ ਲਾਗਨ ਕਉ ਹੈ ਕਛੁਐ, ਜਾ ਕੋ ਫਿਰ ਇਹੋ ਧਾਵੈ। ਜੋ ਸਤਿਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਜਪ ਕੇ ਆਨੰਦ ਪ੍ਰਾਪਤ ਹੁੰਦਾ ਹੈ, ਉਸ ਆਨੰਦ ਦੇ ਲਵੈ ਬਰਾਬਰ ਲਗਾਉਣ ਨੂੰ ਬ੍ਰਹਮ ਲੋਕਾਂ ਦੇ ਭੋਗਾਂ ਦਾ, ਮਾਤ ਲੋਕ ਦੇ ਭੋਗਾਂ ਦਾ ਆਨੰਦ ਕੁਝ ਵੀ ਨਹੀਂ ਹੈ, ਜਿਸ ਵਾਸਤੇ ਫਿਰ ਮੁੜ ਕੇ ਇਹ ਮਨ ਹੋਰ ਥਾਂ ਦੌੜਦਾ ਫਿਰੇ। ਜਾ ਕੋ ਗੁਰ ਦੀਨੋ ਇਹੋ ਅੰਮ੍ਰਿਤ, ਤਿਸ ਹੀ ਕਉ ਬਨ ਆਵੈ। ਜਿਸ ਨੂੰ ਗੁਰ ਸਤਿਗੁਰੂ ਸਾਹਿਬ ਜੀ ਨੇ ਇਹ ਨਾਮ ਅੰਮ੍ਰਿਤ ਦੀ ਦਾਤ ਦੇ ਦਿੱਤੀ ਹੈ, ਉਸੇ ਨੂੰ ਹੀ ਇਹ ਆਨੰਦ ਬਨ ਕਹੀਏ ਫੱਬ ਬਣ ਆਉਂਦਾ ਹੈ। ਜਾ ਕੋ ਆਇਓ ਏਕ ਰਸਾ। ਜਿਸ ਗੁਰਮੁਖ ਜਨ ਦੇ ਤਾਈਂ ਇੱਕ ਅਕਾਲ ਪੁਰਖ ਦੇ ਨਾਮ ਦਾ ਰਸਾ ਕਹੀਏ ਰਸ ਆਨੰਦ ਆਇਆ ਹੈ। ਖਾਨ ਪਾਨ ਆਨ ਨਹੀਂ ਖੁਦਿਆ, ਤਾ ਕੈ ਚਿਤ ਨ ਬਸਾ ਰਹਾਉ। ਦਸਦੇ ਪਾਤਸ਼ਾਹ ਉਸ ਦੇ ਚਿੱਤ ਹਿਰਦੇ ਵਿੱਚ ਸੁਆਦਲੇ ਭੋਜਨ ਖਾਣ ਦੀ, ਸ਼ਰਾਬਾਂ ਆਦਿਕ ਦੇ ਪੀਣ ਵਾਲੇ ਪਦਾਰਥਾਂ ਦੀ, ਪਾਨ ਆਦਿਕ ਦੇ ਚੱਬਣ ਦੀ ਤੇ ਹੋਰ ਦਵੈਤ ਵਾਲੀ ਜਾਂ ਵਿਸ਼ੇ ਭੋਗਣ ਦੀ ਖੁਦਿਆ ਭੁੱਖ ਹੀ ਨਹੀਂ ਵਸਦੀ। ਰਹਾਉ, ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਮੌਲਿਓ ਮਨ ਤਨ ਹੋਇਓ ਹਰਿਆ, ਏਕ ਬੂੰਦ ਜਿਨ ਪਾਈ। ਜਿਸ ਗੁਰਮੁਖ ਜਨ ਨੇ ਸਤਿਗੁਰੂ ਸਾਹਿਬ ਜੀ ਦੇ ਪਾਸੋਂ ਇੱਕ ਨਾਮ ਅੰਮ੍ਰਿਤ ਦੀ ਬੂੰਦ ਕਣੀ ਪ੍ਰਾਪਤ ਕੀਤੀ ਹੈ, ਉਸ ਦਾ ਮਨ ਹਿਰਦਾ ਸ਼ੁਭ ਗੁਣਾਂ ਦੀ ਫੁਲਵਾੜੀ ਕਰਕੇ ਮੌਲਿਓ ਖਿੜਿਆ ਹੈ ਤੇ ਤਨ ਸਰੀਰ ਸੇਵਾ ਕਰਕੇ ਹਰਾ ਭਰਾ ਹੋ ਗਿਆ। ਬਰਨ ਨ ਸਾਕੋ ਉਸਤਤ ਤਾਕੀ, ਕੀਮਤ ਕਹਿਣ ਨ ਜਾਈ। ਉਸ ਗੁਰਮੁਖ ਜਨ ਦੀ ਉਸਤਤ ਵਡਿਆਈ ਵਰਨ ਕਥਨ ਨਹੀਂ ਕੀਤੀ ਜਾ ਸਕਦੀ। ਇਤਨੀ ਵੱਡੀ ਪਦਵੀ ਦੀ ਪ੍ਰਾਪਤੀ ਹੁੰਦੀ ਹੈ ਅਤੇ ਉਸ ਦੇ ਗੁਣਾਂ ਦੀ ਕੀਮਤ ਵੀ ਕਹੀ ਨਹੀਂ ਜਾਂਦੀ। ਪਰਮੇਸ਼ਰ ਦੇ ਨਾਮ ਦੀ ਆਨੰਦ ਦੀ ਕੀਮਤ ਕਹੀ ਨਹੀਂ ਜਾਂਦੀ। ਘਾਲ ਨ ਮਿਲਿਓ ਸੇਵ ਨ ਮਿਲਿਓ, ਮਿਲਿਓ ਆਏ ਅਚਿੰਤਾ। ਜੋ waheguru ਕਿਸੇ ਨੂੰ ਧੂਣੀਆਂ ਦੇ ਤਪਾਉਣੇ ਕਰਕੇ, ਜਲ ਧਾਰੇ ਕਰਨੇ ਕਰਕੇ, ਵਰਤ ਰੱਖਣੇ ਕਰਕੇ, ਭੁੱਖੇ ਤਿਹਾਏ ਰਹਿਣ ਕਰਕੇ ਜਾਂ ਸਹਿਤ ਕਾਮਨਾ ਦੇ ਘਾਲ ਕਮਾਈ ਕਰਨੇ ਕਰਕੇ ਨਹੀਂ ਨਾ ਮਿਲਦਾ, ਨਾ ਹੀ ਕਿਸੇ ਨੂੰ ਦੇਵੀ ਦੇਵਤਿਆਂ ਦੀ ਸੇਵ ਟਹਿਲ ਕਰਕੇ ਮਿਲਦਾ। ਪਰਮਾਤਮਾ ਨੂੰ ਉਹ ਆ ਕੇ ਮਿਲਿਆ ਹੈ ਜੋ ਗੁਰਾਂ ਦੁਆਰਾ ਸਾਰੀਆਂ ਅਚਿੰਤਾ ਚਿੰਤਾਵਾਂ ਤੋਂ ਰਹਿਤ ਹੋ ਗਏ। ਫਿਰ ਪ੍ਰਸ਼ਨ ਸੀ ਕਿ ਅਚਿੰਤ ਪਦਵੀ ਦੀ ਕਿਵੇਂ ਪ੍ਰਾਪਤੀ ਹੁੰਦੀ ਹੈ? ਗੁਰ ਉੱਤਰ ਦਿੰਦੇ ਆ, ਜਾ ਕੋ ਦਇਆ ਕਰੀ ਮੇਰੈ ਠਾਕੁਰ, ਤਿਨ ਗੁਰਹਿ ਕਮਾਨੋ ਮੰਤਾ। ਜਿਸ ਦੇ ਉੱਤੇ ਮੇਰਾ ਸਾਡੇ ਠਾਕੁਰ ਮਾਲਕ ਪਰਮੇਸ਼ਰ ਨੇ ਦਇਆ ਕਿਰਪਾ ਦ੍ਰਿਸ਼ਟੀ ਕੀਤੀ ਹੈ, ਉਸ ਨੇ ਗੁਰਹਿ ਸਤਿਗੁਰਾਂ ਦੇ waheguru ਮੰਤਾ ਗੁਰਮੰਤਰ ਨੂੰ, ਗੁਰਾਂ ਦੇ ਮੰਤਾ ਉਪਦੇਸ਼ ਨੂੰ ਕਮਾਇਆ ਹੈ। ਦੀਨ ਦਇਆਲ ਸਦਾ ਕਿਰਪਾਲਾ, ਸਰਬ ਜੀਆ ਪ੍ਰਤਪਾਲਾ। ਜੋ ਦੀਨ ਗਰੀਬਾਂ ਤੇ ਦਇਆਲ ਦਇਆ ਕਰਨ ਵਾਲਾ ਪਰਮੇਸ਼ਰ ਭੂਤਕਾਲ ਵਰਤਮਾਨ ਸਮੇਂ ਵਿੱਚ ਸਦਾ ਹਮੇਸ਼ਾ ਕਿਰਪਾਲਾ ਦਿਆਲੂ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਸਰਬ ਸਾਰਿਆਂ ਜੀਵਾਂ ਦੀ ਪ੍ਰਤਪਾਲਾ ਪਾਲਣਾ ਕਰਨ ਵਾਲਾ ਹੈ। ਓਤ ਪੋਤ ਨਾਨਕ ਸੰਗ ਰਵਿਆ, ਜਿਉ ਮਾਤਾ ਬਾਲ ਗੋਪਾਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਓਤ ਤਾਣੇ ਤੇ ਪੋਤ ਪੇਟੇ ਵਾਂਗ, ਭਾਵ ਤਾਣੇ ਪੇਟੇ ਵਾਂਗ ਆਪਣੇ ਭਗਤਾਂ ਨਾਲ ਰਵਿਆ ਮਿਲਿਆ ਹੋਇਆ, ਜਿਵੇਂ ਮਾਤਾ ਮਾਂ ਦੇ ਬਾਲ ਬੱਚਿਆਂ ਵਿੱਚੋਂ ਗੋਪਾਲ ਛੋਟਾ ਬੱਚਾ ਜਾਂ ਮਾਂ ਦੇ ਹੱਥਾਂ ਆਦਿਕ ਅੰਗਾਂ ਵਿੱਚ ਮਿਲਿਆ ਹੁੰਦਾ ਹੈ ਤੇ ਮਾਤਾ ਦੇ ਅੰਗ ਬੱਚੇ ਨਾਲ ਮਿਲੇ ਹੁੰਦੇ, ਭਾਵ ਗੋਦ ਵਿੱਚ ਬੈਠਾ ਹੁੰਦਾ। ਧਨਾਸਰੀ ਮਹੱਲਾ ਪੰਜਵਾਂ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜਿਸ ਵੇਲੇ ਸੰਗਤਾਂ ਨੂੰ ਤਾਰਦੇ ਹੋਏ ਇੱਕ ਭੈਣੀ ਨਾਮੇ ਨਗਰ ਵਿੱਚ ਗਏ ਸਨ, ਤਾਂ ਇੱਕ ਬਿਰਧ ਮਾਈ ਨੇ ਸੋਚਿਆ ਕਿ ਗੁਰੂ ਸਾਹਿਬ ਜੀ ਪਰਿਵਾਰ ਸਮੇਤ ਸਾਡੇ ਨਗਰ ਵਿੱਚ ਪਧਾਰੇ ਆ, ਜੇ ਦਾਲ ਸਬਜ਼ੀ ਵਾਲਾ ਲੰਗਰ ਤਿਆਰ ਕੀਤਾ ਤਾਂ ਕਾਫੀ ਸਮਾਂ ਲੱਗ ਜਾਣਾ, ਇਸ ਲਈ ਕਿਉਂ ਨਾ ਸਤਿਗੁਰਾਂ ਨੂੰ ਖੰਡ ਘਿਓ ਪ੍ਰਸ਼ਾਦੇ ਪਾ ਕੇ ਬਹੁਤ ਵਧੀਆ ਚੂਰੀ ਕੁੱਟ ਕੇ ਸਤਿਗੁਰਾਂ ਲਈ ਭੋਜਨ ਬਣਾ ਕੇ ਲੈ ਜਾਵਾਂ। ਤਾਂ ਮਾਈ ਨੇ ਬੜੇ ਪ੍ਰੇਮ ਨਾਲ ਚੂਰੀ ਦਾ ਛੰਨਾ ਭਰ ਕੇ ਸਤਿਗੁਰਾਂ ਦੇ ਕੋਲ ਲਿਆਂਦਾ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਚੋਹਲਾ ਸਾਹਿਬ ਅਸਥਾਨ ਬਣਿਆ ਹੋਇਆ, ਤੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਆਪ ਜੀ ਇਸ ਭੋਜਨ ਨੂੰ ਛਕਣਾ ਕਰੋ। ਸਤਿਗੁਰੂ ਜੀ ਨੇ ਮਾਤਾ ਨੂੰ ਪੁੱਛਿਆ ਕਿ ਮਾਤਾ ਜੀ, ਛਕਣ ਵਾਸਤੇ ਇਸ ਛੰਨੇ ਵਿੱਚ ਕੀ ਹੈ? ਮਾਤਾ ਨੇ ਕਿਹਾ ਕਿ ਸਤਿਗੁਰੂ ਜੀ, ਲੰਗਰ ਤਿਆਰ ਕਰਨ ਨੂੰ ਸਮਾਂ ਲੱਗ ਜਾਣਾ ਸੀ, ਇਸ ਕਰਕੇ ਮੈਂ ਜਲਦੀ ਵਿੱਚ ਚੋਲਾ ਬਣਾ ਕੇ ਲਿਆਈ ਹਾਂ। ਚੋਲਾ ਜਿਸ ਵਿੱਚ ਖੰਡ ਘਿਓ ਤੇ ਪ੍ਰਸ਼ਾਦੇ ਪਾ ਕੇ ਚੂਰੀ ਕੁੱਟੀ ਜਾਵੇ, ਉਸ ਨੂੰ ਚੋਲਾ ਕਿਹਾ ਜਾਂਦਾ। ਸੋ ਸਤਿਗੁਰਾਂ ਨੇ ਮਾਤਾ ਦਾ ਪ੍ਰੇਮ ਵੇਖ ਕੇ ਚੋਲਾ ਛਕ ਲਿਆ ਤੇ ਬਚਨ ਕੀਤੇ ਕਿ ਅੱਗੇ ਵਾਸਤੇ ਇਸ ਨਗਰ ਦਾ ਨਾਮ ਹੀ ਚੋਲਾ ਸਾਹਿਬ ਸੱਦਣਾ। ਨਗਰ ਨਿਵਾਸੀਆਂ ਨੇ ਕਿਹਾ ਕਿ ਸਤਿਗੁਰੂ ਜੀ, ਦਫ਼ਤਰਾਂ ਵਿੱਚ ਤਾਂ ਇਸ ਨਗਰ ਦਾ ਨਾਮ ਭੈਣੀ ਹੈ, ਅਸੀਂ ਚੋਲਾ ਸਾਹਿਬ ਕਿਵੇਂ ਕਹੀਏ? ਗੁਰੂ ਸਾਹਿਬ ਜੀ ਨੇ ਕਿਹਾ, ਡਰੋ ਨਾ, ਦਫ਼ਤਰਾਂ ਵਿੱਚ ਵੀ ਇਸ ਨਗਰ ਦਾ ਨਾਮ ਚੋਲਾ ਸਾਹਿਬ ਹੀ ਹੋਵੇਗਾ। ਜਦੋਂ ਤੁਸੀਂ ਮਾਮਲਾ ਦੇਣ ਵਾਸਤੇ ਜਾਵੋਗੇ ਤਾਂ ਜਾਂਦਿਆਂ ਇਹੀ ਆਖਣਾ ਕਿ ਚੋਲੇ ਨਗਰ ਦਾ ਮਾਮਲਾ ਦੇਣ ਆਏ ਹਾਂ। ਜਦ ਉਸ ਨਗਰ ਦੇ ਲੋਕ ਮਾਮਲਾ ਦੇਣ ਵਾਸਤੇ ਗਏ ਤਾਂ ਜਾ ਕੇ ਜਹਾਂਗੀਰ ਦੇ ਮਾਮਲਾ ਲੈਣ ਵਾਲੇ ਨੌਕਰਾਂ ਨੂੰ ਕਹਿਣ ਲੱਗੇ ਕਿ ਚੋਲੇ ਪਿੰਡ ਦਾ ਟੈਕਸ ਲੈ ਲਵੋ। ਤਾਂ ਨੌਕਰ ਸੁਣ ਕੇ ਹੈਰਾਨ ਹੋ ਗਏ ਕਿ ਅੱਜ ਤੱਕ ਤਾਂ ਕੋਈ ਚੋਲਾ ਪਿੰਡ ਸੁਣਿਆ ਨਹੀਂ ਸੀ, ਇਹ ਕਿਵੇਂ ਚੋਲੇ ਨਗਰ ਤੋਂ ਟੈਕਸ ਦੇਣ ਆ ਗਏ। ਜਦ ਹਿਸਾਬ ਕਿਤਾਬ ਵਾਲੀਆਂ ਬਹੀਆਂ ਕੱਢ ਕੇ ਵੇਖੀਆਂ ਤਾਂ ਉੱਥੇ ਚੋਲਾ ਨਗਰ ਹੀ ਲਿਖਿਆ ਹੋਇਆ ਸੀ। ਤਾਂ ਨਗਰ ਨਿਵਾਸੀ ਤੇ ਜਹਾਂਗੀਰ ਦੇ ਨੌਕਰ ਸਭ ਹੈਰਾਨ ਹੋ ਗਏ। ਹੁਣ ਤੱਕ ਉਸ ਨਗਰ ਦਾ ਨਾਮ ਚੋਹਲਾ ਸਾਹਿਬ ਹੈ। ਜੈਸਾ ਕਿ ਕਵੀ ਰਾਜ ਕਵੀ ਸੰਤੋਖ Singh ਜੀ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਾਸ ਸੱਤਵੀਂ ਵਿੱਚ ਅੰਸੂ ਛੱਤਵੇਂ ਵਿੱਚ ਫਰਮਾਉਂਦੇ ਆ, ਸੁਨ ਦੀਵਾਨ ਮਨ ਸੰਸਾ ਭਇਓ, ਦਫ਼ਤਰ ਖੋਲ ਸੋ ਦੇਖਤ ਭਇਓ, ਚੋਲਾ ਲਿਖਿਓ ਸੋ ਬੀਚ ਨਿਹਾਰਾ, ਦੇਖਤ ਮਨ ਮਹਿ ਅਚਰਜ ਧਾਰਾ। ਅਤੇ ਮਾਈ ਤੋਂ ਚੂਰੀ ਖਾ ਕੇ ਸਤਿਗੁਰਾਂ ਨੇ ਕਿਹਾ, ਤਤ ਵੇਤਾ ਤਿਹੁ ਲੋਕ ਮੈਂ ਭੋਜਨ ਕੀਏ ਅਪਾਰ, ਕੈ ਸਵਰੀ ਕੈ ਬਿਦਰ ਕੈ ਰੁਚ ਜੀਵਿਓ ਦੋ ਬਾਰ। ਤਥਾ ਤਤ ਵੇਤਾ ਤਿਹ ਲੋਕ ਮੈਂ ਭੋਜਨ ਕੀਏ ਅਪਾਰ, ਕੈ ਲਾਲੋਂ ਕੇ ਗ੍ਰਹਿ ਵਿਖੈ, ਕੈ ਲਾਲੋਂ ਕੇ ਗ੍ਰਹਿ ਵਿਖੇ, ਕੈ ਮਾਈ ਤੁਮਰੈ ਦੁਆਰ। ਇਉਂ ਸਤਿਗੁਰੂ ਜੀ ਨੇ ਚੋਲਾ ਭੋਜਨ ਖਾ ਕੇ ਪਿੰਡ ਦਾ ਨਾਂ ਚੋਹਲਾ ਸਾਹਿਬ ਰੱਖਿਆ ਅਤੇ ਇਹ ਸ਼ਬਦ ਉਚਾਰਨ ਕੀਤਾ, ਬਾਰ ਜਾਓ ਗੁਰ ਆਪਣੇ ਉਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਹੇ ਭਾਈ, ਅਸੀਂ ਆਪ ਦੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਉੱਪਰੋਂ ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਸਤਿਗੁਰਾਂ ਨੇ ਮਿਹਰ ਦੀ ਦ੍ਰਿਸ਼ਟੀ ਕਰਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਚਿੱਤ ਵਿੱਚ ਦ੍ਰਿੜਾਇਆ, ਪਰਪੱਕ ਦ੍ਰਿੜ ਕਰਾਇਆ ਹੈ। ਅਤੇ ਮਹਾ ਉਦਿਆਨ ਅੰਧਕਾਰ ਮਹਿ ਜਿਨ ਸੀਧਾ ਮਾਰਗ ਦਿਖਾਇਆ। ਮਹਾ ਬਹੁਤ ਵੱਡੇ ਭਾਰੀ ਸੰਸਾਰ ਰੂਪ ਉਦਿਆਨ ਉਜਾੜ ਵਿੱਚ ਤੇ ਅਗਿਆਨ ਰੂਪ ਅੰਧਕਾਰ ਹਨੇਰੇ ਵਿੱਚ ਜਿਨ੍ਹਾਂ ਸਤਿਗੁਰਾਂ ਨੇ ਭਾਉ ਭਗਤੀ ਦਾ ਸਿੱਧਾ ਮਾਰਗ ਰਸਤਾ ਪ੍ਰਗਟ ਕਰਕੇ ਦਿਖਾ ਦਿੱਤਾ ਹੈ। ਹਮਰੇ ਪ੍ਰਾਨ ਗੋਪਾਲ ਗੋਬਿੰਦ। ਹੇ ਭਾਈ, ਹਮਰੇ ਸਾਡੇ ਪ੍ਰਾਨ ਪ੍ਰਾਣਾ ਦਾ ਤਾਂ ਆਸਰਾ ਰੂਪ ਗੋਪਾਲ ਗੋ ਪ੍ਰਿਥਵੀ ਦੀ ਪਾਲ ਪਾਲਕ ਪਰਮੇਸ਼ਰ ਹੀ ਹੈ, ਇੰਦਰੀਆਂ ਦਾ ਪ੍ਰਕਾਸ਼ਕ ਚੇਤਨ ਸਰੂਪ ਹੀ ਹੈ। ਈਹਾ ਊਹਾ ਸਰਬ ਥੋਕ ਕੀ ਜਿਸਹਿ ਹਮਾਰੀ ਚਿੰਦ ਰਹਾਉ। ਈਹਾ ਇਸ ਲੋਕ ਤੇ ਊਹਾ ਪਰਲੋਕ ਵਿੱਚ ਸਾਰੇ ਥੋਕ ਪਦਾਰਥਾਂ ਦੀ ਲੋੜ ਪੂਰੀ ਕਰਨ ਦੀ ਜਿਸ waheguru ਨੂੰ ਆਪ ਹੀ ਹਮਾਰੀ ਸਾਡੀ ਚਿੰਤਾ ਫਿਕਰ ਹੈ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਜਾ ਕੈ ਸਿਮਰਨ ਸਰਬ ਨਿਧਾਨਾ।
ਮਾਨ ਮਹਤ ਪਤ ਪੂਰੀ। ਜਿਸ waheguru ਦੇ ਸਿਮਰਨ ਭਜਨ ਕਰਕੇ ਸਾਰੇ ਨੌ ਨਿਧੀਆਂ, ਅਠਾਰਾਂ ਸਿੱਧੀਆਂ ਇਤਿਆਦਿ ਦੇ ਖਜ਼ਾਨੇ, ਮਾਨ ਆਦਰ ਮਹੱਤ ਮਰਤਬਾ, ਬ੍ਰਹਮ ਗਿਆਨ ਰੂਪੀ ਜੀਵਨ ਮੁਕਤ ਰੂਪ ਮਾਨ ਦਾ ਮਹੱਤ ਮਰਤਬਾ ਤੇ ਲੋਕ ਪਰਲੋਕ ਵਿੱਚ ਪੂਰਨ ਇੱਜ਼ਤ ਦੀ ਪ੍ਰਾਪਤੀ ਹੁੰਦੀ ਹੈ। ਨਾਮ ਲੈਤ ਕੋਟ ਅਘ ਨਾਸੇ, ਭਗਤ ਬਾਚੈ ਸਭ ਧੂਰੀ। ਜਿਸ waheguru ਦਾ ਨਾਮ ਲੈਣੇ ਕਰਕੇ ਕਰੋੜਾਂ ਜਨਮਾਂ ਦੇ ਅਘ ਪਾਪ ਨਾਸ਼ ਹੋ ਜਾਂਦੇ ਹਨ ਅਤੇ ਉਸ ਪਰਮੇਸ਼ਰ ਦੇ ਚਰਨਾਂ ਦੀ ਧੂੜ ਨੂੰ ਸਾਰੇ ਭਗਤ ਜਨ ਬਾਦਸ਼ਾਹ ਚਾਹੁੰਦੇ ਹਨ। ਉਹ ਪੁਰਖ ਭਗਤ ਬਣ ਜਾਂਦੇ ਤੇ ਸਾਰੇ ਲੋਕ ਉਹਨਾਂ ਦੇ ਚਰਨਾਂ ਦੀ ਧੂੜੀ ਨੂੰ ਚਾਹੁਣ ਲੱਗ ਜਾਂਦੇ। ਸਰਬ ਮਨੋਰਥ ਜੇ ਕੋ ਚਾਹੈ, ਸੇਵੈ ਏਕ ਨਿਧਾਨਾ। ਹੇ ਭਾਈ, ਜੇਕਰ ਕੋਈ ਪੁਰਖ ਆਪਣੇ ਮਨ ਦੇ ਸਾਰੇ ਮਨੋਰਥ ਸੰਕਲਪ ਪੂਰੇ ਕਰਨਾ ਚਾਹੁੰਦਾ ਹੈ ਤਾਂ ਇੱਕ ਨਿਧੀਆਂ ਦੇ ਨਿਧਾਨਾਂ ਖਜ਼ਾਨੇ ਪਰਮੇਸ਼ਰ ਨੂੰ ਸੇਵਨਾ ਕਰੇ, ਤਾਂ ਉਹ ਇੱਕ ਪਰਮੇਸ਼ਰ ਦੇ ਨਾਮ ਦਾ ਸੇਵਨ ਕਰੇ ਜੋ ਸਾਰੇ ਪਦਾਰਥਾਂ ਦਾ ਖਜ਼ਾਨਾ ਹੈ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਿਮਰਤ ਪਾਰ ਪਰਾਨਾ। ਜੋ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਾਰ ਬ੍ਰਹਮ ਵਿਆਪਕ ਤੇ ਅਪਰੰਪਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਸੁਆਮੀ ਮਾਲਕ waheguru ਪਰਮੇਸ਼ਰ ਹੈ, ਉਸ ਦਾ ਸਿਮਰਤ ਕਹੀਏ ਸਿਮਰਨ ਕਰਨੇ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਪੈ ਜਾਈਦਾ, ਭਾਵ ਮੁਕਤ ਰੂਪੀ ਕਿਨਾਰੇ ਤੇ ਪਾਰ ਲੰਘ ਜਾਈਦਾ ਹੈ। ਸੀਤਲ ਸਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਅਸੀਂ ਮਨ ਕਰਕੇ ਵਿਸ਼ਿਆਂ ਦੀ ਵਾਸ਼ਨਾ ਵੱਲੋਂ ਸੀਤਲ ਠੰਡੇ ਅਤੇ ਤਨ ਕਰਕੇ ਪਦਾਰਥਾਂ ਦੀ ਧੌਣੀ ਵੱਲੋਂ ਸ਼ਾਂਤ ਹੋ ਗਏ। ਅਸੀਂ ਸੀਤਲ ਰੂਪ ਪਰਮੇਸ਼ਰ ਦੇ ਨਾਮ ਕਰਕੇ ਵੱਡੇ ਸੁਖ ਆਨੰਦ ਭਾਵ ਪਰਮਾਨੰਦ ਤੇ ਆਤਮਿਕ ਸ਼ਾਂਤੀ ਨੂੰ ਪ੍ਰਾਪਤ ਕੀਤਾ ਹੈ ਅਤੇ ਸਾਧੂਆਂ ਦੀ ਸੰਗਤ ਕਰਕੇ ਸਾਡਾ ਓਹਲਾ ਪਰਦਾ ਰਹਿ ਗਿਆ ਹੈ। ਹਰ ਧਨ ਸੰਚਨ ਹਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਲਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਰੂਪੀ ਧਨ ਹੀ ਸੰਚਨ ਇਕੱਤਰ ਕੀਤਾ ਹੈ ਅਤੇ ਪਰਮੇਸ਼ਰ ਦਾ ਨਾਮ ਰੂਪੀ ਭੋਜਨ ਇਹੋ ਹੀ ਅਸੀਂ ਚੋਲਾ ਖੰਡ ਘਿਓ ਮੈਦਾ ਪਾ ਕੇ ਗੁੰਨਿਆ ਹੋਇਆ ਭਾਵ ਸੁਆਦੀ ਪਕਵਾਨ ਛਕਣਾ ਕੀਤਾ ਹੈ, ਜਿਸ ਵਿੱਚ ਭਗਤੀ ਰੂਪ ਖੰਡ, ਗਿਆਨ ਰੂਪੀ ਮੈਦਾ ਤੇ ਸੰਤੋਖ ਰੂਪੀ ਘਿਓ ਹੈ। ਇਹੋ ਹੀ ਅਸੀਂ ਸਨਿਗਧ ਭੋਜਨ ਛਕਣਾ ਕੀਤਾ ਹੈ। ਨਾਮ ਰੂਪ ਭੋਜਨ ਨੂੰ ਖਾ ਕੇ ਇਹ ਮਨੁੱਖਾ ਸਰੀਰ ਰੂਪੀ ਚੋਲੇ ਨੂੰ ਸਫਲਾ ਕੀਤਾ ਹੈ। waheguru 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 waheguru.
Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।